ਅੱਗੇ ਮੌਕੇ ਸ਼੍ਰੀ ਮੁਖਸਰ ਸਾਹਿਬ ਦੇ ਕਾਰਜਦਲ ਵੱਲੋਂ ਕਾਨਫਰੰਸ ਕੀਤੀ ਗਈ ਇਸ ਦੌਰਾਨ ਸਾਫ ਦਾ ਪ੍ਰਧਾਨ ਸੁਪੀਰ ਸਿੰਘ ਬਾਦਲ ਨੇ ਵਿਰੋਧੀ ਅਤੇ ਸ਼ਬਦੀ ਹਮਲੇ ਕੀਤੇ ਉਹਨਾਂ ਨੇ ਕਿਹਾ ਕਿ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਤੇ ਹਮਲੇ ਹੁੰਦੇ ਸਨ ਤੇ ਹੁਣ ਮੇਰੇ ਤੇ ਹੋ ਰਹੇ ਨੇ ਪੰਥ ਵਿਰੋਧੀ ਪਾਰਟੀਆਂ ਦਾ ਨਿਸ਼ਾਨਾ ਇੱਕੋ ਇੱਕ ਹੁੰਦਾ ਸੀ ਉਹ ਵੀ ਪ੍ਰਕਾਸ਼ ਸਿੰਘ ਬਾਦਲ ਹੁਣ ਮੈਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਉਹਨਾਂ ਅੱਗੇ ਕਿਹਾ ਕਿ ਅੱਜ ਪੰਜਾਬ ਨੂੰ ਮਰਵਾਉਣ ਵਾਲੀਆਂ ਤਾਕਤਾਂ ਇਕੱਠੀਆਂ ਹੋ ਰਹੀਆਂ ਨੇ ਮੇਰੇ ਖਿਲਾਫ ਹਰ ਕਾਨੂੰਨੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਗਈ ਮੈਨੂੰ ਜਾਨੋਂ ਮਾਰਨ ਦੀ ਵੀ ਕੋਸ਼ਿਸ਼ ਕੀਤੀ ਗਈ ਇਹਨਾਂ ਤਾਕਤਾਂ ਦਾ ਇੱਕੋ ਇੱਕ ਨਿਸ਼ਾਨਾ ਬਾਦਲ ਪਰਿਵ ਅਕਾਲੀ ਦਲ ਦਾ ਨਾਮ ਖਤਮ ਕਰ ਦਿਓ ਅਕਾਲੀ ਦਲ ਦਾ ਨਾਮ ਖਤਮ ਹੋ ਜਾਵੇਗਾ ਸ੍ਰੀ ਮੁਖਸਰ ਸਾਹਿਬ ਦੀ ਪਵਿੱਤਰ ਧਰਤੀ ਤੇ 40 ਮੁਕਤਿਆਂ ਦੇ ਉਸਤਾਨ ਤੇ ਹਰ ਸਾਲ ਮੰਗੂ ਸ਼ਰੋਮਣੀ ਅਕਾਲੀ ਦਲ ਦੀ ਸਮੂਚੇ ਵਰਕਰ ਤੇ ਲੀਡਰਸ਼ਿਪ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਆਪਾਂ ਇਕੱਠੇ ਹੋਨੇ ਆ ਤੋ ਗੱਜ ਕੇ ਫਤਿਹ ਬਲਾਓ ਵਾਇਗਰੂ ਦੀ ਕਾ ਖਾਲਸਾ ਵਾਇਗਰੂ ਦੀ ਕੀ ਫਤਿਹ ਇਸ ਧਰਤੀ ਤੇ ਆਪਾਂ ਹਰ ਸਾਲ ਇਕੱਠੇ ਹੁੰਨੇ ਇੱਥੋਂ ਆਪਾਂ ਨੂੰ ਸ਼ਕਤੀ ਮਿਲਦੀ ਹੈ ਆਪਾਂ ਵਿਚਾਰ ਸੁਣਦੇ ਆ ਸਿੱਖ ਇਤਿਹਾਸ ਦੀਆਂ ਉਹ ਗੱਲਾਂ ਆਪਾਂ ਸੁਣਾਉਂਦੇ ਆ ਬਦਾਰੇ ਤੇ ਮੈਂ ਕਹਿ ਸਕਦਾ ਜੋ ਖਾਲਸਾ ਪੰਥ ਦਾ ਇਤਿਹਾਸ ਹੈ ਜੋ ਕੁਰਬਾਨੀ ਵਾਲਾ ਇਤਿਹਾਸ ਹੈ ਸ਼ਹਾਦਤਾਂ ਦਾ ਇਤਿਹਾਸ ਹੈ ਉਸ ਇਤਿਹਾਸ ਵਰਗਾ ਕਿਸੇ ਵੀ ਕੌਮ ਦਾ ਤੇ ਅੱਜ ਮੈਂ ਆਪਣੇ ਪਰਿਵਾਰ ਵਿੱਚ ਬੈਠਾ ਹਾਂ ਦਿਲ ਦੀ ਗੱਲ ਕਰਨਾ ਚਾਹੁੰਦਾ ਤੁਸੀਂ ਮੇਰੇ ਬਜ਼ੁਰਗੋਂ ਤੁਸੀਂ ਮੇਰੇ ਭਰਾ ਹੋ ਤੁਸੀਂ ਮੇਰੇ ਪਰਿਵਾਰ ਹੋ ਪਿਛਲੇ 10 ਸਾਲ ਤੋਂ ਪਹਿਲੇ ਆਪਣੇ ਬਜ਼ੁਰਗ ਬਾਦਲ ਸਾਹਿਬ ਤੇ ਹਮਲੇ ਹੁੰਦੇ ਰਹੇ ਲਗਾਤਾਰ ਪੰਥ ਵਿਰੋਧੀ ਸ਼ਕਤੀਆਂ ਦਾ ਏਜੰਸੀਆਂ ਦਾ ਸੈਂਟਰ ਦੀਆਂ ਪਾਰਟੀਆਂ ਦਾ ਇੱਕੋ ਇੱਕ ਨਿਸ਼ਾਨਾ ਆਪਣੇ ਬਜ਼ੁਰਗ ਸਦਾ ਪ੍ਰਕਾਸ਼ ਸਿੰਘ ਬਾਦਲ ਸੀ ਉਹ ਆਪਣੇ ਵਿੱਚ ਨਹੀਂ ਰਹੇ ਫਿਰ ਉਹਨਾਂ ਨੇ ਆਪਣਾ ਨਿਸ਼ਾਨਾ ਮੈਨੂੰ ਬਣਾ ਲਿਆ ਹਰ ਗਨੌਣੀ ਹਰ ਕਰ ਕਰਨ ਦੀ ਕੋਸ਼ਿਸ਼ ਕੀਤੀ ਨਿਸ਼ਾਨਾ ਇੱਕੋ ਇੱਕ ਸੀ ਕਿ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਿਓ ਅਕਾਲੀ ਦਲ ਦਾ ਨਾਂ ਖਤਮ ਕਰ ਦਿਓ ਪਿਛਲੇ 6 ਮਹੀਨਿਆਂ ਤੋਂ ਲਗਾਤਾਰ ਏਜੰਸੀਆਂ ਨੇ ਸਾਰਿਆਂ ਨੇ ਆਈ ਪ੍ਰਚਾਰ ਕੀਤਾ ਆਈ ਸਾਚਾਂ ਜਿੱਦੀਆਂ ਮੈਂ ਤੁਹਾਨੂੰ ਪੁੱਛਣਾ ਚਾਹਣਾ ਤੁਸੀਂ ਮੇਰੇ ਬਜ਼ੁਰਗ ਹੋ ਮੇਰੇ ਭਰਾ ਹਾਂ ਪਰਿਵਾਰ ਦਾ ਹਿੱਸਾ ਹਾਂ ਬਾਪੂ ਬਾਦਲ ਦੇ ਜੀਵਨ ਬਾਰੇ ਮੈਥੋਂ ਜ਼ਿਆਦਾ ਤੁਸੀਂ ਜਾਣਦੇ ਹੋ ਉਹਨਾਂ ਬਾਪੂ ਬਾਦਲ ਦਾ ਤੇ ਬਾਦਲ ਸਾਹਿਬ ਦਾ ਤੇ ਬਾਦਲ ਪਰਿਵਾਰ ਦਾ ਗੁਨਾਹ ਕੀ ਹੈ 104 ਸਾਲ ਪੁਰਾਣੀ ਪਾਕੀ ਸ਼ਰੋਮਨੀ ਕਾਲੀਦਲ ਹੈ 104 ਸਾਲ ਵਿੱਚ ਬਾਪੂ ਬਾਦਲ ਨੇ 70 ਸਾਲ ਸੇਵਾ ਕੀਤੀ 70 ਸਾਲ ਮੈਨੂੰ ਦੱਸੋ ਤੁਸੀਂ ਜਾਣਦੇ ਹੋ ਤੁਹਾਡੇ ਤਾਂ ਘਰਾਂ 'ਚ ਇੱਥੋਂ ਇੱਥੇ ਬਾਦਲ ਸਾਹਿਬ ਦਾ ਜਨਮ ਹੋਇਆ ਐ ਐਸੀ ਧਰਤੀ ਦੇ ਜਨਮ ਹੋਇਆ ਤੁਹਾਡੇ ਨਾਲ ਵੱਡੇ ਹੋਏ ਐ ਤੁਹਾਡੇ ਘਰਾਂ 'ਚ ਤੁਸੀਂ ਉਹਨਾਂ ਨੇ ਪਿਆਰ ਦਿੱਤਾ ਮੈਨੂੰ ਦੱਸ ਦੋ ਕਿਸੇ ਨੂੰ ਉਹ ਉਹ ਇਹ ਵੀ ਕਿਉਂ ਉਹਨਾਂ ਨੇ 70 ਸਾਲਾਂ 'ਚ ਕਿਸੇ ਨੂੰ ਮਾਰਾ ਕਿਹਾ 70 ਸਾਲਾਂ 'ਚ ਕਿਸੇ ਨਾਲ ਧੱਕਾ ਕੀਤਾ 70 ਸਾਲਾਂ 'ਚ ਦੁੱਖ ਲੰਬਾ ਆ ਜਿਹੜੇ ਬੰਦੇ ਆ ਜਿਹੜੇ ਏਜੰਸੀਆਂ ਦੇ ਲੋਕ ਇੱਕੋ ਇੱਕ ਹੈ कि बादल साहब ने सिखी दे कौम किया गुरु महाराज का प्रकाश है साडे बच्चे भी सवेरे अरदास करके घरों निकलते बादल साहब ने, ने पूरी जिंदगी कौम खातर सिक्खी खातर ਪੂਰੀ ਕੌਮ ਪੂਰੀ ਜ਼ਿੰਦਗੀ ਲਾਈਏ ਕਿ ਨਹੀਂ ਲਈ ਤੁਸੀਂ ਦੱਸੋ ਵੱਡੇ ਬਾਦਲ ਸਾਹਿਬ ਦਾ ਗੁਨਾਹ ਆਈ ਹੈ ਨਾ ਕਿ ਉਹਨਾਂ ਨੇ 18 ਸਾਲ ਕੌਮ ਖਾਤੇ ਜੇਲ੍ਹਾਂ ਕੱਟੀਆਂ ਗੁਨਾਹ ਆਈ ਹੈ ਕਿ ਜੇ ਐਮਰਜੈਂਸੀ ਦਾ ਜ਼ੁਲਮ ਹੁੰਦਾ ਤੇ ਸਭ ਤੋਂ ਅੱਗੇ ਹੋ ਜਾਂਦੇ ਜੇ ਪੰਜਾਬੀ ਸੂਬਾ ਬਣਾਉਣਾ ਹੁੰਦਾ ਤੇ ਸਭ ਤੋਂ ਅੱਗੇ ਪਹਿਲੀ ਜੇਲ੍ਹ ਚ ਹੋ ਜਾਂਦੇ ਜੇ ਗੁਰੂ ਘਰਾਂ ਦੇ ਉੱਤੇ ਹਮਲਾ ਹੁੰਦਾ ਤੇ ਸਭ ਤੋਂ ਪਹਿਲੇ ਅੱਗੇ ਹੋ ਜਾਂਦੇ ਤੇ ਆ ਜਿਹੜੇ ਲੋਕ ਐ ਰੋਜ਼ ਫੇਸਬੁੱਕਾਂ ਤੇ ਤੇ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਸਿੱਖ ਐ ਉਹ ਸਿੱਖ ਨਹੀਂ ਉਹ ਗद्दार ਐ ਕੌਮ ਦੇ ਗद्दार ਐ ਸਿੱਖੀ ਦੇ ਗद्दार ਐ ਉਹਨਾਂ ਦਾ ਸਿਰ ਸ੍ਰੀ ਬਾਦਲ ਸਾਹਿਬ ਦਾ ਸਿਰ ਸ਼੍ਰੀ ਕਾਲਪਤਖਬ ਦੇ ਸਾਹਮਣੇ ਝੁਕਦਾ ਸੀ ਤੇ ਝੁਕਦਾ ਰਿਹਾ ਪੰਥ ਸਾਹਿਬ ਦੇ ਝੁਕਦਾ ਰਿਹਾ ਹੈ ਉਹਨਾਂ ਦਾ ਸਿਰ ਸੈਂਟਰ ਦੀਆਂ ਏਜੰਸੀਆਂ ਦੇ ਸਾਹਮਣੇ ਝੁਕਦਾ ਹੈ ਤੇ ਉਹਨਾਂ ਦੀ ਗੱਲਾਂ 'ਚ ਆਪਾਂ ਸਾਰੇ ਆ ਜਾਂਦੇ ਹਾਂ 70 ਸਾਲ ਬਾਦਲ ਸਾਹਿਬ ਨੇ ਸੇਵਾ ਕੀਤੀ ਮੈਨੂੰ ਦੱਸ ਦਿਓ 104 ਸਾਲ ਇਤਿਹਾਸ ਜ਼ਕਾਲੀ ਦਲ ਦੇ ਵਿੱਚ ਕਵੀ ਲੀਡਰ ਹੈ ਜਦ ਆਪ ਨਾ ਦੇ ਦਿਓ ਜਿਹਨੇ ਬਾਦਲ ਸਾਹਿਬ ਤੋਂ ਵੱਧ ਸੇਵਾ ਕੀਤੀ ਹੋਏ ਕੌਮ ਦੀ ਮੈਨੂੰ ਇੱਕ ਵੀ ਦੱਸ ਇੱਕ ਵੀ ਆ ਤੁਸੀਂ ਸਾਰੇ ਬੈਠੇ ਹੋ ਤੁਸੀਂ ਮਿੱਤ ਮੈਨੂੰ ਵੱਧ ਜਾਣਦੇ ਹੋ ਤੁਹਾਡੇ ਹਰ ਦੁੱਖ ਸੁੱਖ ਦੇ ਸਾਥੀ ਰਹੇ ਕਿ ਨਹੀਂ ਤੁਹਾਨੂੰ ਕੋਈ ਤਕਲੀਫ ਹੁੰਦੀ ਸੀ ਤੁਹਾਡੇ ਸਭ ਤੋਂ ਪਹਿਲੇ ਤੁਹਾਡੇ ਕੋਲੇ ਪਹੁੰਚਦੇ ਸੀ ਆ ਆਪਣਾ ਇਲਾਕਾ ਅੱਜ ਛੋੜੇ ਲੱਖ ਲੱਖ ਰੁਪਏ ਦੇ ਕਿੱਲੇ ਠੇਕੇ ਤੇ ਛੜਦੇ ਆ ਉਹ ਕਿੱਲੇ ਚੜਾਉਣ ਵਾਲਾ ਕੌਣ ਆ ਬਾਪੂ ਬਾਦਲ ਜੀ ਨੇ ਕਿਉਂ ਲੱਖ ਕਨੈਕਸ਼ਨਾਂ ਦੇ ਲੰਗਰ ਲਾਤੇ ਇੱਥੇ ਸੇਮ ਕੱਢਤੀ ਆ ਗੁਨਾਹ ਆ ਇਹ ਉਹਨਾਂ ਦਾ ਛੋੜੇ ਖਾਲੇ ਬਣਾ ਗੁਨਾਹ सेम चो कुना गुना स्कूल बनाने गुना हस्पाल बनाने गुना दाल देना गुना बजुर्ग है, आई, है? आई, आई। गुना पंजाब नुना है बिजली आम आम करने का गुना है ਟਰੈਕਟਰ ਨੂੰ ਗੱਡੇ ਦਾ ਕਿਤਾਬ ਦੇਣ ਦਾ ਗੁਨਾਹ ਹੈ ਸੜਕਾਂ ਬਣਾਉਣ ਦਾ ਗੁਨਾਹ ਹੈ ਤੁਹਾਡੇ ਬੱਚਿਆਂ ਨੂੰ ਪੜਾਉਣ ਦਾ ਗੁਨਾਹ ਹੈ ਬਾਦਲ ਸਾਹਿਬ ਦਾ ਸਭ ਤੋਂ ਵੱਡਾ ਗੁਨਾਹ ਅਮਨ ਸ਼ਾਂਤੀ ਭਾਈਚਾਰੇ ਸਾਂਝ ਰੱਖਣਾ ਬਾਦਲ ਸਾਹਿਬ ਮੁੰਡੇ ਮਰਵਾਉਣੇ ਨਹੀਂ ਚਾਹੁੰਦੇ ਪੂਰੀ ਜ਼ਿੰਦਗੀ ਉਹਨਾਂ ਨੇ ਆਪਣੇ ਮੁੰਡਿਆਂ ਨੂੰ ਤਕੜਾ ਕਰਨ ਦੀ ਕੋਸ਼ਿਸ਼ ਕੀਤੀ ਮਰਵਾਉਣ ਦੀ ਨਹੀਂ ਆਪਣੇ ਪੰਜਾਬ ਵਿੱਚ ਚੰਨ ਸ਼ਾਂਤੀ ਵਾਸਤੇ ਹਰ ਕੁਰਬਾਨੀ ਦੇਣ ਨੂੰ ਤਿਆਰ ਸੀ ਪਹਿਲੀ ਵਾਰ ਵੀ ਬੜੀ ਬਾਰ ਹਮਲਾ ਹੁੰਦਾ ਸੀ ਬਾਦਲ ਸਾਹਿਬ ਦਾ ਬਾਦਲ ਸਾਹਿਬ ਡਰੇ ਨਹੀਂ ਉਹ ਸਮਾਂ ਯਾਦ ਕਰੋ ਤੁਸੀਂ ਘਰੋਂ ਨਿਕਲ ਨਹੀਂ ਸਕਦੇ ਸੀ ਐਨ ਲੱਗਦਾ ਸੀ ਕਿ ਅੱਜ ਗੋਲੀ ਵੱਜੂਗੀ ਆਪਣੇ ਕਿੰਨੇ ਬੰਦੇ ਸਲੀਡਰ ਸ਼ਹੀਦ ਹੋ ਗਏ ਭਾਈ ਸ਼ਮਿੰਦਰ ਜੀ ਵਰਗੇ ਸ਼ਹੀਦ ਹੋ ਗਏ ਪੁੰਦੜ ਸਾਹਿਬ ਬੈਠੇ ਇਹਨਾਂ ਤੇ ਹਮਲਾਵਾ ਮਸਾ ਬੱਜੇ ਪਰ ਅਕਾਲੀ ਦਲ ਦੀ ਸੋਚ ਇੱਕੋ ਹੀ ਰਹੀ ਹੈ ਕਿਉਂਕਿ ਆਪਣਾ ਘਰ ਹੈ ਪੰਜਾਬ ਆਪਾਂ ਕਿੱਥੇ ਜਾਵਾਂਗੇ ਕੀ ਦੇ ਨਾਲ ਲੜ ਕੇ ਕਿੱਥੇ ਜਾਵਾਂਗੇ ਹੁਣ ਤਾਂ ਕੈਨੇਡਾ ਨੇ ਵੀ ਬੰਦ ਕਰਤਾ ਅਮਰੀਕਾ ਨੇ ਵੀ ਬੰਦ ਕਰਤਾ ਆਸਟ੍ਰੇਲੀਆ ਬੰਦ ਕਰਨ ਵਾਲਾ ਕਿੱਧਰ ਜਾਓਗੇ ਤੁਸੀਂ ਆ ਆਪਣਾ ਘਰ ਆ ਆਪਣਾ ਦੇਸ਼ ਹੈ ਤੁਸੀਂ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਅਕਾਲੀ ਦਲ ਦੀਆਂ ਸਿੱਖ ਕੌਮ ਦੀਆਂ ਅ ਜਿੰਨੇ ਵੀ ਆਜ਼ਾਦੀ ਗੁਲਾਮੀਏ ਸਾਰਿਆਂ ਦੇ ਨਾਂ ਦੇਖੋ ਭਗਤ ਸਿੰਘ ਵਰਗੇ ਦੇ ਸਾਰੇ ਪੰਜਾਬ ਦੇ ਤੁਸੀਂ ਦੇਖੋ ਕੋਈ ਕਰਨਾਟਕ ਦਾ ਹੈ ਕੋਈ ਤਮਿਲਨਾਡੂ ਦਾ ਹੈ ਕੋਈ ਪਰ ਅੱਜ ਤਾਕਤਾਂ ਲੱਗੀਆਂ ਉਹਨਾਂ ਨੂੰ ਪਤਾ ਹੈ ਕਿ ਪੰਜਾਬ ਉੱਤੇ ਕਬਜ਼ਾ ਤਾਂ ਹੋਵਾਂਗੇ ਜੇ ਕਾਲੀ ਦਲ ਖਤਮ ਕਰ ਦਈਏ ਬਾਦਲ ਪਰਿਵਾਰ ਦਾ ਨਾਂ ਖਤਮ ਕਰ ਦਈਏ ਕਿਸਮ ਦਾ ਹਮਲਾ ਹਰ ਕਿਸਮ ਦੀ ਚੀਜ਼ ਜਦੋਂ ਉਹਨਾਂ ਨੇ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਝੋਲੀ ਪਾਇਆ ਮੈਂ ਪਾਇਆ ਕਿਉਂ ਪਾਇਆ ਜਦੋਂ ਸਾਡੀ ਮੀਟਿੰਗ ਹੋਈ ਸੀ ਸਾਡੇ ਤੇ ਇਲਜ਼ਾਮ ਲਾ ਕੇ ਸਾਡੇ ਕੋਲੇ ਆਏ ਅਸੀਂ ਮੀਟਿੰਗ ਕੀਤੀ ਸਾਡੇ ਕੋਲੇ ਹਰ ਚੀਜ਼ ਦਾ ਜਵਾਬ ਸੀ ਪਰ ਨਹੀਂ ਅਸੀਂ ਸੋਚਿਆ ਕਿ 10 ਸਾਲ ਹੋ ਗਏ ਇਹਨਾਂ ਨੇ ਸਿਆਸਤ ਕਰਦੇ ਪੀ ਆਦਮੀ ਦੀ 10 ਸਾਲ ਹੋ ਗਏ ਆਪਣੇ ਕੌਮ ਨੂੰ ਉਲਟਾ ਕੇ ਰੱਖਿਆ ਇਹਨਾਂ ਨੇ ਤਾਕਤਾਂ ਨੇ ਸਾਰੀ ਪਾਰਟੀ ਨੇ ਕਿਹਾ ਸੁਖਬੀਰ ਤੂੰ ਆਪਣੇ ਝੋਲੀ ਪਾਲਾ ਸਾਰਾ ਕੁਝ ਠੀਕ ਕੋਈ ਮੈਂ ਕਹਿੰਦੀ ਮੈਂ ਪਾਲਣ ਉਹਨਾਂ ਨੂੰ ਉਮੀਦ ਨਹੀਂ ਸੀ ਫਿਰ ਉਹਨੇ ਦੇਖਿਆ ਕਿ ਆਤਾ ਆ ਵੀ ਹੋ ਗਿਆ ਫਿਰ ਕਹਿੰਦੇ ਇਹਨੂੰ ਮਾਰ ਹੀ ਦਿਓ ਰੱਬ ਬਚਾਉਣ ਵਾਲਾ ਹੈ ਗੁਰੂ ਸਾਹਿਬ ਨੇ ਬਚਾਇਆ ਉਹਨਾਂ ਨੇ ਤਾਂ ਕੋਈ ਕਸਰ ਨਹੀਂ ਛੱਡੀ ਤੇ ਫਿਰ ਉਹੀ ਤਾਕਤਾਂ ਕੀ ਕਰਨੀਆਂ ਉਸ ਬੰਦੇ ਨੂੰ ਫਗਰੇ ਕੌਮ ਦੇਣਾ ਚਾਹੀਦਾ ਆ ਆ ਲੋਕੀ ਪਛਾਣੀ ਆ ਆਪਾਂ ਆਪਾਂ ਕੀ ਹੋ ਗਿਆ ਆਪਾਂ ਨੂੰ ਜਦੋਂ ਆਪਾਂ ਖਤਮ ਹੋ ਜਾਗੇ ਫਿਰ ਜਾਗੋਗੇ ਜਦੋਂ ਸਾਰਾ ਕੁਝ ਪੰਜਾਬ ਨੂੰ ਪਹ ਪਿਆ ਸਾਰਾ ਕੁਝ ਖਤਮ ਹੋ ਗਿਆ ਉਦੋਂ ਜਾਗੋਗੇ ਆ ਤਾਕਤਾਂ ਖਤਮ ਕਰਕੇ ਹੱਸਣ ਗਿਆ ਆ ਦੇਖੋ ਸਾਡਾ ਮਕਸਦ ਖਤਮ ਪੂਰਾ ਹੋ ਗਿਆ ਹੱਸਣਗੇ ਜਿਹੜੇ ਆ ਡੇ ਡੇ ਵੱਡੇ ਆਪਣੇ ਆਪ ਨੂੰ ਸਿੱਖ ਕਹਿੰਦੇ ਆ ਨੰਮੀਆਂ ਪਾਰਟੀਆਂ ਅਪਣਾਈ ਜਾਂਦੇ ਆ ਸਾਰੇ ਏਜੰਸੀਆਂ ਨੇ ਕਿਹਾ ਕਿ ਕਾਲੀ ਦਲ ਨੂੰ ਦੋ ਫਾੜ ਕਰ ਦਿਓ ਤੁਸੀਂ ਕੱਲ ਸਵਾਲ ਕਰੋ ਜਦੋਂ ਕਾਲੀ ਦਲ ਖੜਾ ਹੁੰਦਾ ਓਦੋਂ ਆ ਤਾਕਤਾਂ ਆਪਣੇ ਉਮੀਦਵਾਰ ਖੜੇ ਕਰ ਦਿੰਦੀਆਂ ਜਦੋਂ ਕਾਲੀ ਦਲ ਨਹੀਂ ਖੜਾ ਹੁੰਦਾ ਹੁਣ ਐਤਿ ਇਲਕਨਾ ਚ ਬਾਈਲਕ ਬਾਈਕੜੀ ਤੱਕ ਸਾਰੇ ਨੇ ਬੰੂ ਚੁੱਪ ਕਰਕੇ ਬਹਿ ਗਏ ਕਿਉਂਕਿ ਏਜੰਸੀਆਂ ਨੇ ਕਿਹਾ ਸਾਡੀ ਵੋਟ ਵੰਡੀ ਨਾ ਜਾਏ ਬਾਈ ਇਲਕਨਾ ਦੇਖੋ ਕਿੰਨਾ ਆਪਣੇ ਤੇ ਧਕੇ ਹੋਏ ਆ ਕੋਈ ਬੋਲਿਆ ਤੁਹਾਡੇ ਚੋਂ ਜਿਹੜੀ ਪਾਰਟੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਤੇ ਹਮਲਾ ਕੀਤਾ ਤੁਸੀਂ ਉਹਦੀ ਸਰਕਾਰ ਤਿੰਨ ਵਾਰ ਬਣਾਤੀ ਐ ਤਿੰਨ ਵਾਰ ਬਣਾਤੀ ਐ ਮਾ ਮੇਰੇ ਕੋਲੇ ਮੈਂ ਅੱਜ ਗੂਗਲ ਤੋਂ ਕੱਢ ਕੇ ਆਇਆ 84 ਦੇ ਅੰਦਰ ਦਰਬਾਰ ਸਾਹਿਬ ਤੇ ਕਾਂਗਰਸ ਨੇ ਟੈਂਕਾਂ ਤੋਪਾਂ ਦੇ ਹਮਲਾ ਕੀਤਾ ਤੇ 85 ਵਿੱਚ 1 ਸਾਲ ਬਾਅਦ ਇਲੈਕਸ਼ਨ ਹੋਏ ਪੰਜਾਬ ਦੇ 35 ਸੀਟਾਂ ਕਾਂਗਰਸ ਜਿੱਤ ਗਈ 35 ਸੀਟਾਂ ਸ਼੍ਰੀ ਮੁਕਸਰ ਸਾਹਿਬ ਦੀ ਸੀਟ ਕਾਂਗਰਸ ਜਿੱਤੀ ਅੰਮ੍ਰਿਤਸਰ ਸਾਧੀਆਂ ਜਿੱਥੇ ਟੈਂਕਾਂ ਤੋਪਾਂ ਦੇ ਤਿੰਨੇ ਸੀਟਾਂ ਕਾਂਗਰਸ ਜਿੱਤੀ ਚਮਕੌਰ ਸਾਹਿਬ ਗੁਰੂ ਦੀ ਨਗਰੀ ਦੀ ਸੀਟ ਜਿੱਤੀ ਕਾਂਗਰਸ ਜਿੱਤੀ ਉਹਨਾਂ ਨੂੰ ਤਾਂ ਕੋਈ ਕਹਿੰਦੇ ਨਹੀਂ ਅਕਾਲੀ ਦਲ ਦੇ ਰਾਜ ਵਿੱਚ ਬੇਅਦਬੀ ਹੋ ਗਈ ਸਭ ਤੋਂ بڑا ਦੁੱਖ ਹੈ ਬਾਦਲ ਸਾਹਿਬ ਨੇ ਮੈਨੂੰ ਸਭ ਤੋਂ ਜ਼ਿੰਦਗੀ ਦਾ ਦੁੱਖ ਆਈ ਸੀ ਜਦੋਂ ਬੇਅਦਬੀ ਹੋਈ ਸਭ ਤੋਂ ਪਹਿਲੇ ਉਹ ਅਕਾਲ ਤਖਤ ਸਾਹਿਬ ਦੇ ਸਾਹਮਣੇ ਗਏ ਸਿੰਘ ਸਾਹਿਬ ਨੂੰ ਚਿੱਠੀ ਲਿਖੀ ਕਿ ਮੇਥੋਂ ਬਹੁਤ ਵੱਡੀ ਗਲਤੀ ਹੋਈ ਪਹਿਲੇ ਤੇਰੀ ਜਾ ਕੇ ਦਿੱਤੀ ਸੀ ਮੈਥੋਂ ਬਹੁਤ ਵੱਡੀ ਗਲਤੀ ਆ ਹੋਈ ਆ ਕਿ ਮੇਰੇ ਰਾਜ ਵਿੱਚ ਹੋਇਆ ਤੇ ਹੁਣ ਕਾਂਗਰਸ ਦੇ ਰਾਹ ਖੁੰਦੀ ਪੀਐਸਪੀ ਕੋਈ ਬੋਲਦਾ ਹੀ ਨਹੀਂ ਉਹ ਜਿਹੜੇ ਧਰਨੇ ਦਿੰਦੇ ਸੀ ਕਿੱਧਰ ਗਏ ਜਿਹੜੇ ਆ ਹੁਣ ਦੇਖ ਲਓ ਸੁਲਤਾਨਪੁਰ ਲੋਧੀ ਗੁਰੂਦੀ ਨਗਰੀ ਤੇ ਪੁਲਿਸ ਬਾੜੀ ਦੇ ਅੰਦਰ ਗੁਰਦੁਆਰੇ ਸਾਹਿਬ ਤੇ ਅੰਦਰ ਗੋਲੀਆਂ ਜਲਾ ਦਿੱਤੀਆਂ ਕੋਈ ਬੋਲਿਆ ਉਹਨਾਂ ਨੂੰ ਤਾਂ ਕਿਹਾ ਨਹੀਂ ਕਿ ਇਹਨਾਂ ਨੂੰ ਪੇਸ਼ ਕਰੋ ਇਹਨਾਂ ਨੂੰ ਆਹ ਕਰੋ ਉਹਨੂੰ ਉਹ ਕਰੋ ਜੇ ਤੁਸੀਂ ਕਹਿ ਵੀ ਦਿੰਦੇ ਇਹਨਾਂ ਨੇ ਆਉਣਾ ਹੀ ਨਹੀਂ ਸੀ ਪੇਸ਼ ਵੀ ਨਹੀਂ ਹੋਣਾ ਸੀ ਜਿਹੜੇ ਅੱਜ ਕਹਿੰਦੇ ਆ ਅਕਾਲੀ ਦਲ ਦੇ ਕਲਾਬ ਬੋਲਦੇ ਆ ਕਿ ਕਾਲ ਤਖਸਾਲ ਦੇ ਨਾਲ ਆ ਕੀਤਾ ਬੇਅਦਬੀ ਕਰਾਈ ਹੈ ਉਹ ਉਹ ਲੋਕ ਹੈ ਜਿਨ੍ਹਾਂ ਨੇ ਆਪਣੇ ਅਕਾਲ ਤਖਸਾਲ ਦੇ ਜਸਦਾਰ ਰੱਖੇ ਆ ਆਪਣੇ ਆਪਣੇ ਜਸ ਆਪਣੇ ਜਸਦਾਰ ਨੂੰ ਮੰਨਦੇ ਹੀ ਨਹੀਂ ਉਹਨਾਂ ਵਾਸਤੇ ਮੰਨਦੇ ਜਸਦਾਰ ਉਹਨਾਂ ਵਾਸਤੇ ਦੂਜੇ ਆ ਜਿਹੜੇ ਅੱਜ ਆਪਣੀ ਉੱਥੇ ਦੁਕਾਨ ਖੋਲਣ ਲੱਗੇ ਆ ਉਹਨਾਂ ਨੂੰ ਪੁੱਛ ਲਓ ਤੁਹਾਡੇ ਜਸਦਾਰ ਕੌਣ ਆ ਕਾਲ ਤਖਸਾਲ ਦਾ ਤੁਹਾਨੂੰ ਦੱਸ ਦਿੰਗੇ ਕੌਣ ਆ

जिने ਵਿਰਾਸਤੇ ਖਾਲਸਾ ਬਣਾਇਆ ਆਪਣੀ ਕ੍ਰੋਮ ਦੀ ਵਿਰਸਾ ਸੰਭਾਲਣ ਵਾਸਤੇ ਜਿਨੇ ਬਾਬਾ ਬੰਦਾ ਸਿੰਘ ਹਾਦਰ ਦੀ ਯਾਦਗਾਰ ਬਣਾਈ ਜਿਨਾਂ ਨੇ ਛੋਟਾ ਕਲੂ ਕਾਰਾ ਬਣਾਇਆ ਵੱਡਾ ਕਲੂ ਕਾਰਾ ਬਣਾਇਆ ਜੰਗੇ ਆਜ਼ਾਦੀ ਦਾ ਬਣਾਇਆ ਦਰਬਾਰ ਸਾਹਿਬ ਦਾ ਦੇਖੋ ਕਿੰਨਾ ਖੂਬਸੂਰਤ ਬਣਾਇਆ ਵਿਰਾਸਤੀ ਮਾਰਗ ਬਣਾਈ ਜਿੰਨੀਆਂ ਸ਼ਤਾਬੀਆਂ ਉਹਨੀਆਂ ਜੀ ਧੂਮ-ਧਾਮਣਾ ਬਣਾਉਂਦੇ ਸੀ ਬਾਦਲ ਸਾਹਿਬ ਸੀ ਜਿਨ੍ਹਾਂ ਨੇ ਸੈਂਟਰ ਦੀ ਸਰਕਾਰ ਨਾਲ ਦਬਾਅ ਪਾ ਕੇ ਕਰਤਾਰਪੁਰ ਸਾਹਿਬ ਦਾ ਲੰਘੇ ਨਹੀਂ ਜੀਐਸਟੀ ਲੰਗਰ ਤੋਂ ਬੰਦ ਕਰਾਇਆ ਆ ਜਿਨ੍ਹਾਂ ਬੰਦੀ ਸਿੰਘ ਰਾਜੂ ਨਾਲ ਸਾਹਿਬ ਜਦੋਂ ਪਹਿਲੀ ਵਾਰ ਮੁੱਖ ਮੰਤਰੀ ਬਣੇ ਸਾਲ ਬਾਦਲ ਸਾਹਿਬ ਪਹਿਲੀ ਦਿਨੀ ਸੁਪਰੀਮ ਕੋਰਟ ਦਾ ਆਰਡਰ ਆ ਗਿਆ ਕਿ ਰਾਜਵੰਦ ਸਾਹਿਬ ਨੂੰ ਕੱਲ ਹਾਂਸੀ ਦਿਓ बादल साहब बाद ने कह तो अपने वकील बना के मेरी भावे सरकार चले जाए पर मैं नहीं कहूंगा उस इंसानियों जिन्हें सारी जिंदगी कौम खतर ला दी आप करके मैं बेनती करना है देखो तुम लो ਇਹ ਪੰਜਾਬ ਨੂੰ ਬਚਾਉਣਾ ਆਪਾਂ ਜਿਹੜਾ ਆਉਂਦਾ ਉਹਦੇ ਮਗਰ ਲੱਗ ਜਾਂਦੀ ਹੈ ਜਿਹੜਾ ਆਉਂਦਾ ਜੀ ਇਹਦੀ ਬੜੀ ਕੁਰਬਾਨੀ ਹੈ ਆ ਜਿਹੜੇ ਮੇਰੇ ਵੀਰ ਦੁਕਾਨ ਖੋਲਣ ਲੱਗੇ ਐ ਕੀ ਨਸ਼ਾ ਸ਼ਰਾਬ ਕੀ ਸ਼ੁਰੂ ਕੀਤਾ ਸੀ ਤੇ ਪਰਿਵਾਰ ਦਾ ਕੀ ਬੰਦਾ ਨਿਕਲੇ ਆ ਹਰੂ ਨਾਓ ਤੁਹਾਡੇ ਆਪਣੇ ਇਲਾਕੇ ਚ ਕਿਹਦਾ ਕਤਲ ਕਰਾਇਆ ਕੀ ਅਗਵਾਈ ਤੁਸੀਂ ਪੰਜਾਬ ਦੀ ਕਿਨੂੰ ਦੇਣਾ ਚਾਹੁੰਦੇ? ਕਿਨੂੰ? ਪੰਜਾਬ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ, ਮਰਵਾਉਣਾ ਨਹੀਂ। ਆ ਮਰਵਾਉਣ ਵਾਲੇ ਇਕੱਠੇ ਹੋ ਗਏ ਐ। ਕਿ ਤੁਹਾਨੂੰ ਲੜਾਉਂਗੇ, ਥੋ-ਥੋ ਗੋਲੀ ਚਲਾਉਣਗੇ, ਆਪਣੇ ਆ ਭੱਜਣਗੇ ਤੇ ਤੁਸੀਂ ਪਰਿਵਾਰਾਂ ਦੇ ਪਰਿਵਾਰਾਂ ਸ਼ਹੀਦ ਕਰ ਦੇਣਗੇ। ਕਿੱਥੇ ਜਾਵਾਂਗੇ ਆਪਣੀ ਕੌਮ, ਆਈ ਆਪਣੀ ਕੌਮ ਦਾ ਘਰ ਐ। ਇੱਥੇ ਆਪਣੀ ਕੌਮ ਪੈਦਾ ਹੋਈ ਐ। ਆ ਆਪਣਾ ਘਰ ਐ ਇੱਥੋਂ ਅੱਗੇ ਤੇ ਜਾ ਨਹੀਂ ਸਕਦੇ ਆਪਾਂ ਆਪਣੀ ਕੌਮ ਨੂੰ ਇੱਥੇ ਹੀ ਤਗੜਾ ਕਰਨਾ ਹੈ ਤੇ ਤਗੜਾ ਕੱਲਾ ਕਾਲੀ ਦਲ ਕਰ ਸਕਦਾ ਹੋਰ ਕੋਈ ਨਹੀਂ ਕਰ ਸਕਦਾ ਤੇ ਐਕਸ ਕਰਕੇ ਮੈਂ ਅਖੀਰ ਵਿੱਚ 아이 ਕਹਿਣਾ ਚਾਹੁੰਦਾ ਹੱਥ ਜੋੜ ਕੇ

ਅੱਜ ਗੰਢ ਲਿਓ ਆਪਣਾ ਰਿਸ਼ਤਾ ਦੇਖੋ ਤਾਂ ਬਚਾਂਗੇ ਤਾਂ ਆਪਣੇ ਚਿਹਰਿਆਂ ਤੇ ਖੁਸ਼ੀ ਆਉਣਗੇ ਤੇ ਆਏ ਜਿਹੜੇ ਆ ਝਾੜੂ ਵਾਲੇ ਆ ਕਾਂਗਰਸੀ ਆ ਜਿਨ੍ਹਾਂ ਦਾ ਪਛੋਕੜ ਆ ਅਸੀਂ ਤਾਂ ਤੁਹਾਡੇ ਵਾਸਤੇ ਮਰ ਵੀ ਜਾਵਾਂਗੇ ਅਸੀਂ ਸ਼ਹੀਦ ਵੀ ਹੋ ਜਾਵਾਂਗੇ ਜਿਵੇਂ ਵੱਡੇ ਬਾਦਲ ਸਾਹਿਬ ਨੇ ਪੂਰੀ ਜ਼ਿੰਦਗੀ ਅਮਨ ਸ਼ਾਂਤੀ ਭਾਈਚਾਰਕ ਖਾਂਤ ਤੇ ਪੰਜਾਬ ਦੀ ਤਰੱਕੀ ਵਾਸਤੇ ਤੇ ਪੰਨ ਦੇ ਦੀ ਚੜਦੀ ਕਲਾ ਵਾਸਤੇ ਹਰ ਕੁਰਬਾਨੀ ਦਿੱਤੀ मैं बेटा खातर खालसा पंथी खातर खातर अमन शांति खातर, खातर जोकर की तरक्की खातर जो कुरबानी दे बादल परिवार दऊगा उन्हों का बच्चा दूगा वाहू जी का खालसा वाहू जी की फतेह